ਸੜਕ ਸੁਰੱਖਿਆ ਫੋਰਸ ਪੰਜਾਬ ਕੀਮਤੀ ਜਾਨਾਂ ਬਚਾਉਣ ਲਈ ਵਚਨਬੱਧ ਚੌਵੀ ਘੰਟੇ। ਸਿਰਫ ਇੱਕ ਸਾਲ ਵਿੱਚ ਸੜਕ ਹਾਦਸਿਆਂ ਵਿੱਚ ਹੋਣ ਵਾਲੀਆਂ ਮੌਤਾਂ ਵਿੱਚ ਲਗਭਗ ਪੰਜਾਹ ਫੀਸਦ ਦੀ ਕਮੀ ਆਈ ਹੈ।
ਕੁਝ ਸਮਾਂ ਪਹਿਲਾਂ ਮੇਰੇ ਭਰਾ ਦਾ ਐਕਸੀਡੈਂਟ ਹੋਇਆ ਸੀ। ਸੜਕ ਸੁਰੱਖਿਆ ਫੋਰਸ ਨੂੰ ਕਾਲ ਕੀਤਾ ਇੱਕ ਸੌ ਬਾਰਾਂ ਨੰਬਰ ਤੇ। ਵਿਦਇਨ ਪੰਜ ਮਿੰਟਾਂ ਦੇ ਵਿੱਚ ਇਹਨਾਂ ਨੇ ਆ ਕੇ ਮੇਰੇ ਭਰਾ ਦੀ ਜਾਨ ਬਚਾਈ।
ਜੇ ਉਹ ਨਾ ਮੈਨੂੰ ਉੱਥੋਂ ਚੱਕਦੇ ਤਾਂ ਹੋ ਸਕਦਾ ਸੀ ਮੇਰੀ ਮੌਤ ਹੋ ਜਾਂਦੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਯਤਨਾਂ ਸਦਕਾ ਸਾਡਾ ਪੰਜਾਬ ਬਣ ਰਿਹਾ ਹੈ ਰੰਗਲਾ ਪੰਜਾਬ।
ਅੱਥਰੂ ਗੈਸ ਦੇ ਗੋਲੇ ਤੇ ਪਾਣੀ ਦੀਆਂ ਬਾਛੜਾਂ ਹਰਿਆਣਾ ਮਾਰ ਰਿਹਾ। ਹਰਿਆਣੇ 'ਚ ਬੀਜੇਪੀ ਸਰਕਾਰ ਹੈ। ਮੰਗਾਂ ਦਿੱਲੀ ਨਾਲ ਨੇ, ਮੋਦੀ ਸਰਕਾਰ ਉਹਨਾਂ ਨਾਲ ਗੱਲ ਨਹੀਂ ਕਰ ਰਹੀ, ਪੰਜਾਬ ਸਰਕਾਰ ਵਿੱਚ ਕਿੱਥੋਂ ਪਾ ਲਈ ਉਹਨਾਂ ਨੇ? ਸ਼ੰਭੂ ਤੇ ਖਨੌਰੀ ਬਾਰਡਰ ਤੇ ਕਿਸਾਨੀ ਮੋਰਚੇ ਚੱਲ ਰਹੇ ਨੇ ਔਰ ਫਰਵਰੀ ਤੋਂ ਹੀ ਚੱਲ ਰਹੇ ਨੇ। ਇਹ ਉਹੀ ਦੋਨੇ ਫੋਰਮ ਨੇ ਜਿਨ੍ਹਾਂ ਨਾਲ ਛੱਬੀ ਸੈਕਟਰ ਦੇ ਵਿੱਚ ਰਾਤ ਦੇ ਦੋ ਦੋ ਵਜੇ ਤੱਕ ਕੇਂਦਰੀ ਮੰਤਰੀ ਪੀਯੂਸ਼ ਗੋਇਲ ਜੀ ਤੇ ਉਸ ਵੇਲੇ ਦੇ ਖੇਤੀਬਾੜੀ ਮੰਤਰੀ ਅਰਜਨ ਮੁੰਡਾ ਜੀ ਤੇ ਸਾਰੇ ਉਹਨਾਂ ਦੇ ਆਫੀਸਰ ਸਾਹਿਬਾਨ ਨਾਲ ਅੱਠ ਅੱਠ ਘੰਟੇ ਦੀ ਵਾਰਤਾ ਕਈ ਦੌਰ ਦੀ ਹੋਈ। ਤੁਸੀਂ ਵੀ ਰਾਤ ਦੇ ਦੋ ਦੋ ਤਿੰਨ ਤਿੰਨ ਵਜੇ ਤੱਕ ਬਾਹਰ ਇੰਤਜ਼ਾਰ ਕਰਦੇ ਰਹੇ ਕਿ ਡਿਟੇਲ ਕੀ ਆਉਂਦੀ ਹੈ, ਕੀ ਹੋਇਆ। ਸੋ ਉਸ ਤੋਂ ਬਾਅਦ ਕਿਉਂਕਿ ਫਰਵਰੀ ਦੇ ਵਿੱਚ ਇਹ ਗੱਲਬਾਤ ਚੱਲ ਰਹੀ ਸੀ ਤਾਂ ਦੋ ਤਿੰਨ ਦੌਰ ਦੀ ਗੱਲਬਾਤ ਸੀ। ਫੈਸਲਾ ਕਿਸਾਨ ਸੰਗਠਨ ਨੇ ਕਰਨਾ, ਮੈਂ ਤਾਂ ਬਤੌਰ ਇੱਕ ਬ੍ਰਿਜ ਦੇ ਤੌਰ ਤੇ ਕੰਮ ਕਰ ਰਿਹਾ ਸੀ। ਮੈਂ ਉਸ ਵੇਲੇ ਵੀ ਤੁਹਾਨੂੰ ਮੈਂ ਇਹੀ ਸਟੇਟਮੈਂਟ ਦਿੱਤੀ ਸੀ, ਮੰਗਾਂ ਸਾਰੀਆਂ ਸੈਂਟਰ ਨਾਲ ਰਿਲੇਟਡ ਨੇ ਕਿ ਆਪਾਂ ਉੱਥੇ ਜਾਣ ਦੀ ਬਜਾਏ ਉਹਨਾਂ ਨੂੰ ਇੱਥੇ ਬੁਲਾ ਲੈਂਦੇ ਹਾਂ। ਉਹ ਆਏ ਵੀ, ਪਰ ਉਸ ਤੋਂ ਬਾਅਦ ਸਹਿਮਤੀ ਨਹੀਂ ਬਣ ਸਕੀ। ਤਾਂ ਉਸ ਤੋਂ ਬਾਅਦ ਦੇਸ਼ ਇਲੈਕਸ਼ਨ ਦੇ ਵਿੱਚ ਚਲਾ ਗਿਆ। ਮਾਰਚ ਸੋਲਾਂ ਨੂੰ ਇਲੈਕਸ਼ਨ ਕੋਡ ਲੱਗ ਗਿਆ ਤੇ ਜੁਲਾਈ ਤੱਕ ਇਲੈਕਸ਼ਨ ਚੱਲੀ। ਫਿਰ ਦੁਬਾਰਾ ਮੋਦੀ ਜੀ ਪ੍ਰਧਾਨ ਮੰਤਰੀ ਬਣੇ। ਪਰ ਇਨ ਦਾ ਮੀਨ ਟਾਈਮ ਜੁਲਾਈ ਤੋਂ ਲੈ ਕੇ ਜੇ ਆਪਾਂ ਕਰ ਲਈਏ ਕਾਊਂਟ ਤਾਂ ਫਿਰ ਕੋਈ ਦੁਬਾਰਾ ਐਫਰਟ ਨਹੀਂ ਕੀਤੀ ਗਈ ਕੇਂਦਰ ਦੁਆਰਾ ਕਿ ਉਹਨਾਂ ਨਾਲ ਕੋਈ ਗੱਲਬਾਤ ਜਾਂ ਕੋਈ ਹੋਰ ਦੁਬਾਰਾ ਗੱਲਬਾਤ ਕਰ ਲਈਏ ਜਾਂ ਕੋਈ ਉਹਨਾਂ ਦੀਆਂ ਮੰਗਾਂ ਬਾਰੇ ਕਿਸੇ ਵੀ ਸਟੇਕ ਹੋਲਡਰਸ ਨੂੰ ਬੁਲਾ ਲਈਏ, ਸਾਰੇ ਜਿੰਨੇ ਵੀ ਕਿਸਾਨ ਜਥੇਬੰਦੀਆਂ ਨੇ ਸਾਰੀਆਂ ਬੁਲਾ ਕੇ ਗੱਲਬਾਤ ਦਾ ਕੋਈ ਦੌਰ ਸ਼ੁਰੂ ਕਰੀਏ, ਕਿਉਂਕਿ ਸਰਕਾਰ ਤਾਂ ਉਸੇ ਪਾਰਟੀ ਦੀ ਬਣ ਗਈ ਜਿਨ੍ਹਾਂ ਨਾਲ ਪਹਿਲਾਂ ਸਵਾ ਸਾਲ ਅੰਦੋਲਨ ਚੱਲਿਆ ਤੇ ਪ੍ਰਧਾਨ ਮੰਤਰੀ ਜੀ ਨੇ ਖੁਦ ਆ ਕੇ ਟੀਵੀ ਤੇ ਕਿਹਾ ਕਿ ਮੇਰੀ ਤਪੱਸਿਆ 'ਚ ਕਮੀ ਰਹਿ ਗਈ ਹੋਣੀ, ਇਸ ਕਰਕੇ ਮੈਂ ਇਹ ਕਾਨੂੰਨ ਜਿਹੜੇ ਨੇ ਇਹ ਵਾਪਸ ਲੈਣਾ। ਤਾਂ ਉਹ ਕਾਨੂੰਨ ਵਾਪਸ ਲੈਣ ਦੀ ਗੱਲ ਤਾਂ ਮਤਲਬ ਦੂਰ ਹੈ, ਉਹ ਕਿਸੇ ਹੋਰ ਤਰੀਕੇ ਨਾਲ ਦੁਬਾਰਾ ਫੇਰ ਉਹੀ ਕਾਨੂੰਨ ਲਿਆਉਣ ਦੀ ਕੋਸ਼ਿਸ਼ ਕਰ ਰਹੇ ਨੇ। ਤੇ ਦੂਜੇ ਪਾਸੇ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ ਹੈ, ਗੱਲਬਾਤ ਵਾਸਤੇ ਕਿਉਂ ਨਹੀਂ ਬੁਲਾਉਂਦੇ, ਕਿਉਂ ਗੱਲਬਾਤ ਤੋਂ ਕਿਉਂ ਘਬਰਾਉਂਦੇ ਹੈ ਸੈਂਟਰ ਵਾਲੇ, ਮੈਨੂੰ ਸਮਝ ਨਹੀਂ ਆਉਂਦੀ ਇਸ ਗੱਲ ਦੀ। ਡੱਲੇਵਾਲ ਸਾਹਿਬ ਦਾ ਜਿਹੜਾ ਮਰਨ ਵਰਤ ਰੱਖਿਆ ਉਹਨਾਂ ਨੇ, ਅਠੱਤੀਵਾਂ ਦਿਨ ਹੋ ਗਿਆ, ਉਨਤਾਲੀਵਾਂ ਦਿਨ ਹੋ ਗਿਆ, ਮਤਲਬ ਕੋਈ ਪਰਵਾਹ ਹੀ ਨਹੀਂ ਕਰਦੇ। ਅਸੀਂ ਬਹੁਤ ਵਾਰੀ ਐਫਰਟ ਕਰ ਚੁੱਕੇ ਹਾਂ ਕਿ ਬਈ ਗੱਲਬਾਤ ਕਰੋ, ਮੰਗਾਂ ਜਿਹੜੀਆਂ ਸਾਰੀਆਂ ਸੈਂਟਰ ਨਾਲ ਰਿਲੇਟਡ ਨੇ, ਸਾਰੀਆਂ ਮੰਗਾਂ ਜਿਹੜੀਆਂ ਚਾਹੇ ਉਹ ਇਹਨਾਂ ਦੋਨੇ ਫੋਰਮਾਂ ਦੀਆਂ, ਚਾਹੇ ਉਹ ਬਾਕੀ ਜਿਹੜੀਆਂ ਯੂਨੀਅਨਾਂ ਨੇ ਜਿੰਨੇ ਵੀ ਨੇ, ਮੰਗਾਂ ਕਾਮਨ ਹੀ ਨੇ, ਮੰਗਾਂ ਸਾਰੀਆਂ ਸੇਮ ਨੇ। ਜਥੇਬੰਦੀ ਜਾਂ ਵਿਚਾਰਧਾਰਾ ਅਲੱਗ-ਅਲੱਗ ਹੋ ਸਕਦੀ, ਡੈਮੋਕ੍ਰੈਟਿਕ ਰਾਈਟ ਹੈ ਉਹਨਾਂ ਦਾ, ਪਰ ਗੱਲਬਾਤ ਵਾਸਤੇ ਸੱਦਾ ਕਿਉਂ ਨਹੀਂ ਦਿੰਦੇ? ਮਾਨਯੋਗ ਸੁਪਰੀਮ ਕੋਰਟ ਵਿੱਚ ਆਈ, ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਕਿ ਡੱਲੇਵਾਲ ਸਾਹਿਬ ਦੀ ਸਿਹਤ ਦਾ ਜਿਹੜਾ ਖਿਆਲ ਰੱਖਣਾ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੈ, ਅਸੀਂ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਹਾਂ। ਅੱਜ ਪੰਜਾਹ ਡਾਕਟਰ, ਹਰ ਵਕਤ ਪੰਜਾਹ ਡਾਕਟਰ ਉੱਥੇ ਡਿਊਟੀ ਤੇ ਤੈਨਾਤ ਨੇ, ਬਿਲਕੁਲ ਜਿੱਥੇ ਉਹਨਾਂ ਦਾ ਧਰਨਾ ਚੱਲ ਰਿਹਾ ਡੱਲੇਵਾਲ ਸਾਹਿਬ ਦਾ, ਉੱਥੋਂ ਪੰਜ ਸੌ ਮੀਟਰ, ਸਾਢੇ ਪੰਜ ਸੌ ਮੀਟਰ ਤੇ ਇੱਕ ਹਵੇਲੀ ਨਾਂ ਦਾ ਢਾਬਾ ਸੀਗਾ, ਉਹਨੂੰ ਅਸੀਂ ਹਸਪਤਾਲ 'ਚ ਕਨਵਰਟ ਕਰ ਰੱਖਿਆ। ਉੱਥੇ ਸਾਰੀਆਂ ਹਸਪਤਾਲ ਵਾਲੀਆਂ ਫੈਸਿਲਿਟੀਆਂ ਜਿਹੜੀਆਂ ਹਸਪੀਟਲ ਡਿਕਲੇਅਰ ਕਰ ਰੱਖਿਆ। ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਇਹਨਾਂ ਦੀ ਸਿਹਤ ਦਾ ਖਿਆਲ ਰੱਖਣਾ ਹੈ, ਮੈਡੀਕਲੀ ਕੋਈ ਪ੍ਰੋਬਲਮ ਨਾ ਆਵੇ। ਅਸੀਂ ਮੈਂ ਡੱਲੇਵਾਲ ਸਾਹਿਬ ਨਾਲ ਖੁਦ ਵੀ ਗੱਲ ਕੀਤੀ ਪਰਸੋਂ ਕਿ ਜੀ ਤੁਹਾਡੀ ਸਿਹਤ ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ, ਸੰਘਰਸ਼ ਲੰਬਾ ਚੱਲੂਗਾ, ਉਹਦੇ ਵਾਸਤੇ ਜਿਹੜੀਆਂ ਲੜਾਈਆਂ ਲੰਬੀਆਂ ਚੱਲਦੀਆਂ ਨੇ ਤਾਂ ਫਿਰ ਉਹਦੇ ਵਾਸਤੇ ਤੁਹਾਡੇ ਵਰਗੇ ਲੀਡਰਾਂ ਦਾ ਇੱਥੇ ਗੱਲਬਾਤ ਦੇ ਵਿੱਚ ਜਾਂ ਕੱਲ੍ਹ ਨੂੰ ਕੋਈ ਟਾਕਸ ਹੋਰ ਕਿਸਮ ਦੀਆਂ ਹੁੰਦੀਆਂ ਨੇ ਤਾਂ ਬੈਠੇ ਰਹਿਣਾ ਜ਼ਰੂਰੀ ਹੈ, ਉੱਥੇ ਉੱਥੇ ਹਾਜ਼ਰੀ ਜ਼ਰੂਰੀ ਹੈ। ਤੇ ਇਸ ਗੱਲ ਤੋਂ ਅਸੀਂ, ਕਿਉਂਕਿ ਉੱਥੇ ਜਿਵੇਂ ਸੈਂਟਰ ਚਾਹੁੰਦਾ ਕਿ ਉਹਨੂੰ ਚੱਕ ਕੇ ਲੈ ਜਾਓ ਜੀ ਉੱਥੋਂ, ਕਿਉਂ ਜੀ? ਨਾ ਤਾਂ ਉਹ ਕੋਈ ਹਿੰਸਕ ਹੋ ਰਹੇ ਨੇ, ਨਾ ਕੋਈ ਉੱਥੇ ਇਸ ਤਰ੍ਹਾਂ ਦਾ ਵੀ ਤਣਾਅ ਹੈ ਬਹੁਤ, ਵੀ ਕਿਸੇ ਵੀ ਟਾਈਮ ਤੇ ਕੋਈ ਕੋਈ ਚਿੰਗਾੜੀ ਭੜਕ, ਕੋਈ ਪ੍ਰੋਬਲਮ ਨਹੀਂ ਜੀ। ਹਾਂ, ਸਾਡੀ ਟੈਰੀਟਰੀ 'ਚ ਬੈਠੇ ਨੇ, ਪਰ ਇਹ ਗੱਲਬਾਤ ਨਿਬੜੂਗੀ ਕੇਂਦਰ ਜੇ ਉਹਨਾਂ ਨਾਲ ਗੱਲ ਕਰੇ। ਸਾਰੇ ਸਟੇਕ ਹੋਲਡਰਸ ਨੂੰ ਬੁਲਾ ਲਓ, ਗੱਲ ਕਰ ਲਓ। ਮੈਂ ਪਹਿਲਾਂ ਵੀ ਇਹ ਗੱਲ ਲਿਖੀ ਹੈ ਕਿ ਵਿਸ਼ਵ ਗੁਰੂ ਬਣ ਜੇ ਭਾਰਤ ਬਣਨਾ ਚਾਹੁੰਦਾ ਹੈ ਤੇ ਵੱਡੇ ਵੱਡੇ ਦੇਸ਼ਾਂ ਦੇ ਮਸਲਿਆਂ ਦੇ ਵਿੱਚ ਭਾਰਤ ਜੇ ਆਪਦਾ ਜਿਹੜਾ ਯੋਗਦਾਨ ਪਾਉਣਾ ਚਾਹੁੰਦਾ, ਹਿੱਸਾ ਪਾਉਣਾ ਚਾਹੁੰਦਾ ਉਹਨਾਂ ਦੇ ਝਗੜਿਆਂ ਦਾ, ਆਹ ਤਾਂ ਕਿਸੇ ਆਪਣੀ ਨੇ, ਬਗਾਨੇ ਤਾਂ ਨਹੀਂ ਕੋਈ, ਇਹਨਾਂ ਨਾਲ ਤਾਂ ਗੱਲ ਕਰ ਲਓ। ਔਰ ਬਜਾਏ ਇਸ ਦੇ ਕਿ ਗੱਲਬਾਤ ਕਰਨ ਦੀ ਬਜਾਏ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੈ ਜੀ, ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੈ ਜੀ। ਉਹ ਜੀ ਜਿਹੜੀਆਂ ਉਹਨਾਂ ਦੀਆਂ ਮੰਗਾਂ ਨੇ ਉਹ ਤਾਂ ਦੇਖ ਲਓ ਤੁਸੀਂ, ਉਹਨਾਂ ਨਾਲ ਤਾਂ ਪੰਜਾਬ ਸਰਕਾਰ ਦਾ ਇੱਕ ਵੀ ਉਹ ਨਹੀਂ ਹੈਗਾ। ਮੈਂ ਤਾਂ ਇਹ ਇਹਨਾਂ ਸਾਰੀਆਂ ਯੂਨੀਅਨਸ ਨਾਲ ਅੱਠ ਅੱਠ ਘੰਟਿਆਂ ਦੀ ਗੱਲਬਾਤ ਪੰਜਾਬ ਭਵਨ 'ਚ, ਕਦੇ ਕਦੇ ਛੱਬੀ ਸੈਕਟਰ ਵਾਲੇ ਭਵਨ 'ਚ ਮੈਂ ਤਾਂ ਕਰਦਾ ਰਹਿਣਾ, ਚਾਹੇ ਗੰਨੇ ਦੀ ਫਸਲ ਦਾ ਹੋਵੇ, ਚਾਹੇ ਕੋਈ ਲਿਫਟਿੰਗ ਦੀ ਪ੍ਰੋਬਲਮ, ਡੀਏਪੀ ਦੀ ਕੋਈ, ਅਸੀਂ ਤਾਂ ਆਪਣੇ ਵੱਲੋਂ ਬੈਸਟ ਐਫਰਟਸ ਕਰਦੇ ਹਾਂ। ਇਸ ਵਕਤ ਖੇਤੀ ਮੰਤਰੀ ਸ਼ਿਵਰਾਜ ਚੌਹਾਨ ਨੇ, ਉਹ ਮੱਧ ਪ੍ਰਦੇਸ਼ ਵੀ ਇੱਕ ਖੇਤੀ ਵਾਲਾ ਵੱਡਾ ਰਾਜ ਹੈ, ਮੱਧ ਪ੍ਰਦੇਸ਼ 'ਚ ਵੀ ਮਾਲਵਾ ਹੈ, ਮੱਧ ਪ੍ਰਦੇਸ਼ ਦਾ ਇੱਕ ਏਰੀਆ ਜਿਹਦਾ ਨਾਮ ਮਾਲਵਾ, ਮਾਲਵੇ ਦਾ ਮਤਲਬ ਉਪਜਾਊ। ਉਹਨਾਂ ਨੂੰ ਪਤਾ, ਉਹ ਮੁੱਖ ਮੰਤਰੀ ਰਹੇ ਆ ਉੱਥੋਂ ਦੇ ਮੱਧ ਪ੍ਰਦੇਸ਼ ਦੇ, ਉਹਨਾਂ ਨੂੰ ਖੇਤੀ ਦੀਆਂ ਸਮੱਸਿਆਵਾਂ ਦਾ ਪਤਾ ਹੈ। ਬੁਲਾ ਲਓ, ਬੁਲਾ ਕੇ ਗੱਲ ਕਰੋ। ਔਰ ਉਹੀ ਮੰਗਾਂ ਨੇ ਜਿਹੜੀਆਂ ਉਹਨਾਂ ਨੇ ਉਸ ਵੇਲੇ ਪ੍ਰਧਾਨ ਮੰਤਰੀ ਸਾਹਿਬ ਨੇ, ਇਹੀ ਪ੍ਰਧਾਨ ਮੰਤਰੀ ਨੇ ਜਿਹਨਾਂ ਨੇ ਕਿਹਾ ਸੀ ਕਿ ਮੇਰੀ ਤਪੱਸਿਆ 'ਚ ਕਮੀ ਰਹਿ ਗਈ ਹੋਣੀ, ਵੀ ਅਸੀਂ ਸਮਝਾਉਣ 'ਚ ਕਾਮਯਾਬ ਨਹੀਂ ਹੋ ਸਕੇ, ਬਜਾਏ ਉਸ ਦੇ ਕਿ ਉਹ ਮੰਗਾਂ ਤੇ ਜੋ ਵੀ ਐਮਐਸਪੀ ਦੀ ਗਾਰੰਟੀ ਜਾਂ ਜਿਹੜਾ ਕਿਸਾਨਾਂ ਦੀਆਂ ਮੰਗਾਂ ਨੇ, ਅਗਰੇਰੀਅਨ ਸਟੇਟ ਦੀਆਂ ਹੈ, ਹੋਣੀਆਂ ਵੀ ਚਾਹੀਦੀਆਂ ਮੰਗਾਂ ਹੀ ਨੇ, ਅਸੀਂ ਫੂਡ ਬਾਲ ਹਾਂ ਦੇਸ਼ ਦੀ, ਉਹਦੀ ਬਜਾਏ ਉਹਨਾਂ ਹੀ ਕਾਨੂੰਨਾਂ ਨੂੰ ਕਿਸੇ ਹੋਰ ਤਰੀਕੇ ਨਾਲ ਲੈ ਕੇ ਆਈ ਜਾਂਦੇ ਨੇ। ਹੁਣ ਸਾਡੇ ਕੋਲੇ ਚਿੱਠੀ ਆਈ ਪਈ ਹੈ ਕਿ ਜੀ ਆਪਦੀ ਰਾਏ ਦਿਓ। ਮੰਡੀਕਰਨ ਪੰਜਾਬ ਤੇ ਹਰਿਆਣੇ ਦਾ ਮੰਡੀਕਰਨ ਸਿਸਟਮ ਬਹੁਤ ਕਮਾਲ ਹੈ। ਸਾਡੇ ਲਗਭਗ ਚਾਰ ਤੋਂ ਪੰਜ ਕਿਲੋਮੀਟਰ ਦੇ ਰੇਡੀਅਸ 'ਚ ਮੰਡੀ ਹੈ। ਉਹ ਮੰਡੀਕਰਨ ਬੋਰਡ ਸਾਡਾ ਇੱਕ ਬਹੁਤ ਵੱਡੀ ਸੰਸਥਾ ਹੈ, ਏਜੰਸੀ ਹੈ, ਤੇ ਉਹਨੂੰ ਤੁਸੀਂ ਫੇਰ ਮਤਲਬ ਖਤਮ ਕਰਨ ਦੀਆਂ ਗੱਲਾਂ ਕਰ ਰਹੇ ਹੋ। ਸੋ ਅਸੀਂ ਸਪੋਰਟ ਨਹੀਂ ਕਰਦੇ ਅਸੀਂ, ਕਿਉਂਕਿ ਉੱਥੇ agriculture is a state subject, ਖੇਤੀ ਜਿਹੜਾ ਜਿਹੜੀ ਆ ਉਹ ਸਟੇਟ ਦਾ ਸਬਜੈਕਟ ਹੈ। ਅਸੀਂ ਉਹ ਜਿਹੜੀ ਜਿਹੜੇ ਇਹਨਾਂ ਨੇ ਸੁਜੈਸ਼ਨ ਮੰਗਿਆ, ਉਹਦੇ 'ਚ ਅਸੀਂ ਅਸੈਪਟ ਨਹੀਂ ਕਰ ਸਕਦੇ ਉਹਨੂੰ। ਉਹ ਤਾਂ ਫੇਰ ਉਹੀ ਆ ਗਈ ਗੱਲ ਫਿਰ ਤੇ ਕੰਨ ਇੱਧਰਲੇ ਪਾਸੇ ਦੀ ਫੜਨਾ, ਇੱਧਰਲੇ ਪਾਸੇ ਦੀ ਫੜ ਲੈ। ਸੋ ਇਸ ਕਰਕੇ ਮਾਨਯੋਗ ਸੁਪਰੀਮ ਕੋਰਟ ਦੇ ਜਿਹੜੇ ਸਾਰਾ ਆਰਡਰ ਡਿਟੇਲ 'ਚ ਮੈਂ ਰੋਜ਼ ਜਿੰਨਾ ਵੀ ਜੋ ਵੀ ਆਉਂਦਾ ਮੈਂ ਪੜ੍ਹਦਾ। ਅੱਥਰੂ ਗੈਸ ਦੇ ਗੋਲੇ ਤੇ ਪਾਣੀ ਦੀਆਂ ਬਾਛੜਾਂ ਹਰਿਆਣਾ ਮਾਰ ਰਿਹਾ, ਹਰਿਆਣੇ 'ਚ ਬੀਜੇਪੀ ਸਰਕਾਰ ਹੈ, ਮੰਗਾਂ ਦਿੱਲੀ ਨਾਲ ਨੇ, ਮੋਦੀ ਸਰਕਾਰ ਉਹਨਾਂ ਨਾਲ ਗੱਲ ਨਹੀਂ ਕਰ ਰਹੀ, ਪੰਜਾਬ ਸਰਕਾਰ ਵਿੱਚ ਕਿੱਥੋਂ ਪਾ ਲਈ ਉਹਨਾਂ ਨੇ? ਹਾਂ, ਪਰ ਅਸੀਂ ਲਗਾਤਾਰ ਇਨ ਟੱਚ ਹਾਂ। ਉਹਨਾਂ ਦੀ ਸਿਹਤ ਜਿਹੜੀ ਹੈ, ਡਾਕਟਰ ਉੱਥੇ ਬੈਠੇ ਨੇ, ਜਦੋਂ ਵੀ ਉਹ ਇਜਾਜ਼ਤ ਦਿੰਦੇ ਆ ਮੈਡੀਕਲ ਵੀ ਅਸੀਂ ਮੈਂ ਟੈਸਟ ਵਗੈਰਾ ਜਾਂ ਉਹਨਾਂ ਦਾ ਬਲੱਡ ਲੈ ਕੇ ਟੈਸਟ ਵਗੈਰਾ ਵੀ ਕਰਦੇ ਹਾਂ। ਅੱਗੇ ਤਾਂ ਸੁਪਰੀਮ ਕੋਰਟ ਨੇ ਵੀ ਕਿਹਾ ਵੀ ਧੱਕੇ ਨਾਲ ਤਾਂ ਤੁਸੀਂ ਖਵਾ ਨਹੀਂ ਸਕਦੇ ਕੁਝ, ਮੈਡੀਕਲੀ ਅਸੀਂ ਕੋਈ ਕਮੀ ਨਹੀਂ ਛੱਡਾਂਗੇ। ਇਹ ਅੱਗੇ ਉਹਨਾਂ ਦੀ ਜਿਹੜੀ ਹੈ ਜਥੇਬੰਦੀ ਦਾ ਫੈਸਲਾ ਹੋਊਗਾ। ਪਰ ਮੈਂ ਉਹਨਾਂ ਨੂੰ ਅਪੀਲ ਵੀ ਕਰਦਾ ਡੱਲੇਵਾਲ ਸਾਹਿਬ ਨੂੰ ਕਿ ਤੁਹਾਡੀ ਸਿਹਤ ਬਹੁਤ ਜ਼ਰੂਰੀ ਹੈ ਤੇ ਬੜਾ ਸਿਦਕ ਤੇ ਸਿਰੜ ਹੈ, ਤੇ ਪਰ ਇਹਦੇ ਲਈ ਤੁਹਾਡੀ ਸਿਹਤ ਜ਼ਰੂਰੀ ਹੈ। ਕੋਈ ਇਸ ਤਰ੍ਹਾਂ ਦਾ ਜੋਖਮ ਜਾਨ ਨੂੰ ਨਾ ਹੋਵੇ ਕਿ ਲੰਬੀਆਂ ਲੰਬੀਆਂ ਤਰੀਕਾਂ ਦੇ ਰਹੇ ਸਾਨੂੰ, ਬੰਦਾ ਅਠੱਤੀ ਦਿਨ ਤੋਂ ਬੈਠਾ। ਅਸੀਂ ਵੀ ਕਹਿ ਰਹੇ ਹਾਂ ਕਿ ਅਸੀਂ ਤਾਂ ਕੋਸ਼ਿਸ਼ ਕਰ ਰਹੇ ਹਾਂ ਜੀ, ਪਰ ਉੱਥੇ ਜਦੋਂ ਕੋਈ ਐਦਾਂ ਦਾ ਹਾਲਾਤ ਹੈ ਹੀ ਨਹੀਂ ਕਿ ਉਹਨਾਂ ਨੂੰ ਜ਼ਬਰਦਸਤੀ ਚੱਕ ਕੇ ਲੈ ਜਾਓ ਜੀ ਹਸਪਤਾਲ 'ਚ। ਪਹਿਲਾਂ ਅਸੀਂ ਤਾਂ ਲੈ ਕੇ ਗਏ ਸੀ ਪਹਿਲਾਂ ਵੀ, ਜਦੋਂ ਉਹਨਾਂ ਦਾ ਹਜੇ ਬੈਠੇ ਨਹੀਂ ਸੀ, ਡੀਐਮਸੀ 'ਚ ਅਸੀਂ ਚੈੱਕਅਪ ਕਰਾਉਣ ਲੈ ਗਏ ਸੀ ਤੇ ਉਹਨਾਂ ਨੇ ਇੱਥੇ ਕੋਈ ਹੋਰ ਬੰਦਾ ਕੋਈ ਸੀਗਾ ਉਹਨਾਂ ਦਾ, ਉਹ ਬੈਠ ਗਿਆ ਸੀਗਾ। ਸੋ ਮਤਲਬ ਤੁਸੀਂ ਅੱਛਾ ਉਹ ਇਹ ਵੀ ਨਹੀਂ ਹੈਗਾ ਕਿ ਉਹ ਜੇ ਗੱਲਬਾਤ ਵਾਸਤੇ ਆਫਰ ਆ ਜੇ ਫਿਰ ਨਾ ਜਾਣ, ਫਿਰ ਤਾਂ ਆਪਾਂ ਕਹਿ ਸਕਦੇ ਹਾਂ। ਗੱਲ ਗੱਲਬਾਤ ਦੀ ਤੁਸੀਂ ਪਹਿਲ ਤਾਂ ਕਰੋ ਜੀ, ਪ੍ਰਧਾਨ ਮੰਤਰੀ ਹੋ ਦੇਸ਼ ਦੇ, ਖੇਤੀ ਮੰਤਰੀ ਹੋ ਦੇਸ਼ ਦੇ, ਔਰ ਪੰਜਾਬ ਦੇਸ਼ ਦਾ ਹਿੱਸਾ ਹੈ, ਔਰ ਖੇਤੀ ਦੇ ਮਾਮਲੇ 'ਚ ਤਾਂ ਪੰਜਾਬ ਸਭ ਤੋਂ ਵੱਧ ਯੋਗਦਾਨ ਪਾਉਂਦਾ। ਸੋ ਇਸ ਕਰਕੇ ਮੈਂ ਕੇਂਦਰ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਅੜੀਅਲ ਰਵੱਈਆ ਛੱਡੋ, ਜਿੱਦ ਨਾਲ ਮਸਲੇ ਵਿਗੜ ਜਾਂਦੇ ਨੇ, ਰਜਾਮੰਦੀ ਕਰ ਲਓ, ਨਿਬੜ ਜਾਂਦੇ ਨੇ। ਸੋ ਇਸ ਕਰਕੇ ਮੈਂ ਤੁਹਾਡੇ ਸਾਰਿਆਂ ਦੇ ਸਾਹਮਣੇ ਗੱਲ ਕਹਿਣੀ ਚਾਹੁੰਦਾ ਕਿ ਅਸੀਂ ਕੋਈ ਸੁਪਰੀਮ ਕੋਰਟ ਦਾ, ਮਾਣਯੋਗ ਸੁਪਰੀਮ ਕੋਰਟ ਦਾ ਅਸੀਂ ਇੱਜ਼ਤ ਕਰਦੇ ਹਾਂ, ਉਹਨਾਂ ਦਾ ਫੈਸਲਾ ਸਿਰ ਮੱਥੇ ਹੈ। ਸਿਹਤ ਪੱਖੋਂ ਉਹਨਾਂ ਦੀ ਸਿਹਤ ਦੀ ਜਿਹੜੀ ਹੈ ਅਸੀਂ ਬਿਲਕੁਲ ਕੌਨਸ਼ੀਅਸ ਹਾਂ, ਹਰ ਵਕਤ ਅਲਰਟ ਹਾਂ। ਉਹਨਾਂ ਨੂੰ ਕਿਹਾ ਵੀ ਹੋਇਆ, ਸਾਡੀ ਉਹਨਾਂ ਦੇ ਜਿਹੜੀ ਆਲੇ ਦੁਆਲੇ ਜਥੇਬੰਦੀ ਹੈ ਦੇ ਹੋਰ ਸੀਨੀਅਰ ਲੀਡਰ ਨੇ ਇਨ ਟੱਚ। ਮੈਂ ਵੀ ਜਦੋਂ ਗੱਲ ਕੀਤੀ ਸੀ, ਡੱਲੇਵਾਲ ਸਾਹਿਬ ਨੇ ਇਹੀ ਕਿਹਾ ਸੀਗਾ, ਕੋਈ ਹੈਲਥ ਐਮਰਜੈਂਸੀ ਚ ਨਾ ਪਾਇਓ, ਅਸੀਂ ਤੁਹਾਡੇ ਨਾਲ ਖੜਾਂਗੇ, ਪਰ ਇਸ ਤਰ੍ਹਾਂ ਦਾ ਕੋਈ ਪੈਨਿਕ ਨਾ ਕ੍ਰੀਏਟ ਹੋ ਜੇ ਕਿ ਕਿਸੇ ਦੀ ਆਪਸ 'ਚ ਹੀ। ਪੰਜਾਬ ਪੁਲਿਸ ਕੌਣ ਹੈ ਜੀ? ਉਹ ਵੀ ਕਿਸਾਨਾਂ ਦੇ ਮੁੰਡੇ ਆ। ਤੇ ਕੱਲ ਨੂੰ ਜੇ ਕੋਈ ਇਸ ਤਰ੍ਹਾਂ ਦੀ ਰੱਬ ਨਾ ਕਰੇ ਹੁੰਦੀ ਹੈ, ਕੌਣ ਕੌਣ ਆਪਾਂ ਭਾਈ ਭਾਈ ਉਹ ਲੜਾਂਗੇ। ਉਹ ਚਾਹੁੰਦੇ ਆ ਵੀ ਲੜ ਪੋ। ਸੋ ਇਸ ਕਰਕੇ ਪੰਜਾਬ ਦੇ ਹੱਕਾਂ ਲਈ ਜਿੱਥੇ ਵੀ ਸਾਡੇ ਸਾਰੇ ਮੈਂਬਰ ਪਾਰਲੀਮੈਂਟ ਨੇ ਉੱਥੇ ਆਵਾਜ਼ ਉਠਾਈ ਹੈ। ਪਾਰਲੀਮੈਂਟ ਜਦੋਂ ਸੈਸ਼ਨ ਚੱਲਦਾ ਸੀ, ਜਿਸ ਵੇਲੇ ਅੰਦੋਲਨ ਚੱਲ ਰਿਹਾ ਸੀ ਪਹਿਲਾਂ ਵਾਲਾ, ਉਦੋਂ ਮੈਂ ਮੈਂਬਰ ਪਾਰਲੀਮੈਂਟ ਸੀ, ਮੈਂ ਆਵਾਜ਼ ਉਠਾਈ ਸੀ। ਸੋ ਮੈਂ ਕਿਸਾਨ ਜਥੇਬੰਦੀਆਂ ਨੂੰ ਵੀ ਅਪੀਲ ਕਰਦਾ, ਕੋਈ ਇਸ ਤਰ੍ਹਾਂ ਦੇ ਫੈਸਲੇ ਜਾਂ ਇਸ ਤਰ੍ਹਾਂ ਦੀ ਕੋਈ ਨਾ ਕਰਨ ਜਿਹਦੇ ਨਾਲ ਆਮ ਲੋਕਾਂ ਨੂੰ ਦੀ ਜ਼ਿੰਦਗੀ 'ਚ ਕੋਈ ਤੰਗੀ ਪਰੇਸ਼ਾਨੀ ਆਵੇ। ਮਤਲਬ ਪੰਜਾਬ ਬੰਦ ਦਾ ਮੈਨੂੰ ਸਮਝ ਨਹੀਂ ਆਉਂਦੀ, ਪੰਜਾਬ ਬੰਦ ਕਰਤਾ, ਲੋਕ ਤੰਗ ਹੋਏ, ਰੇਲਾਂ ਰੋਕੀਆਂ, ਬੱਸਾਂ ਰੋਕੀਆਂ, ਸੌ ਕਰੋੜ ਰੁਪਏ ਦਾ ਪੰਜਾਬ ਸਰ ਦਾ ਇਕਨੋਮੀ ਦਾ ਘਾਟਾ ਪਿਆ ਜੀ ਇੱਕ ਦਿਨ 'ਚ। ਉਹਨਾਂ ਨੂੰ ਕੀ ਫਰਕ ਪੈਂਦਾ ਜੀ ਦਿੱਲੀ ਵਾਲਿਆਂ ਨੂੰ? ਉਹ ਕਹਿੰਦੇ ਕਰੀ ਜਾਓ। ਸੋ ਅਸੀਂ ਉਹਨਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਕੇਂਦਰ ਸਰਕਾਰ ਸਾਰੇ ਦੇਸ਼ ਦੀ ਸਰਕਾਰ ਹੈ, ਸਾਰੇ ਦੇਸ਼ ਦੇ ਪ੍ਰਧਾਨ ਮੰਤਰੀ ਹੋ, ਸਾਰੇ ਦੇਸ਼ ਦੇ ਖੇਤੀ ਮੰਤਰੀ ਹੋ ਤੁਸੀਂ, ਉਹਨਾਂ ਨੂੰ ਇਹ ਵੀ ਦੇਸ਼ ਦੇ ਨਾਗਰਿਕ ਨੇ, ਬੁਲਾਓ, ਗੱਲਬਾਤ ਕਰੋ। ਇੱਕ ਦੌਰ, ਦੋ ਦੌਰ, ਪੰਜ ਦੌਰ, ਜਿੱਥੇ ਵੀ ਜਾ ਕੇ ਗੱਲਬਾਤ ਜਾਂਦੀ ਹੈ, ਕਾਮਨ ਮਿਨੀਮਮ ਪੁਆਇੰਟ ਕਿਸ ਕੋਈ ਬਣਦਾ ਹੈ ਤਾਂ ਬੁਲਾ ਕੇ ਉਹਨਾਂ ਨਾਲ ਗੱਲਬਾਤ ਕਰਕੇ ਮਸਲਾ ਹੱਲ ਹੋ ਜਾਊਗਾ। ਸਾਨੂੰ ਏਅਰ ਐਂਬੂਲੈਂਸ ਏਅਰ ਐਂਬੂਲੈਂਸ ਲੈ ਲਓ ਜੀ, ਕਹਿੰਦੇ ਜੇ ਸਾਡੀ ਲੋੜ ਹੈ ਅਸੀਂ ਇੱਥੋਂ ਤੁਹਾਨੂੰ ਫੋਰਸਾਂ ਦੇ ਦਿੰਦੇ ਹਾਂ। ਯਾਰ ਕਮਾਲ ਹੈ, ਉਹਦੀ ਬਜਾਏ ਤੁਸੀਂ ਉਹਨਾਂ ਨੂੰ ਇੱਕ ਚਿੱਠੀ ਨਹੀਂ ਦੇ ਸਕਦੇ ਕਿ ਜੀ ਆਪਾਂ ਗੱਲਬਾਤ ਕਰਨ ਨੂੰ ਤਿਆਰ ਹਾਂ ਸਾਰੇ ਸਟੇਕ ਹੋਲਡਰਸ ਨਾਲ, ਸਾਰੀਆਂ ਫਾਰਮ ਯੂਨੀਅਨ ਨੂੰ ਬੁਲਾ ਲਾਂਗੇ।